ਔਰ ਗੌਰਵ ਜੀ ਨੇ ਜਦੋਂ ਕਿਹਾ ਕਿ ਤੁਸੀਂ ਕੱਲ ਜ਼ਰੂਰ ਆਣਾ, ਅਸੀਂ ਸਾਰੇ ਜਣੇ ਇਕੱਠੇ ਹੋ ਕੇ ਗੌਰਵ ਜੀ ਕੋਲ ਅੱਜ ਬੈਠੇ ਹਾਂ ਔਰ ਬੈਠ ਕੇ ਚਾਹ ਵੀ ਪੀਤੀ ਆ ਔਰ ਬੈਠ ਕੇ ਸਮਾਜਿਕ ਅਹ, ਮੁੱਦਿਆਂ ਤੇ ਵਿਚਾਰਧਾਰਾ ਬੈਠ ਕੇ ਮੀਟਿੰਗ ਵੀ ਕੀਤੀ ਆ। ਅਰਦਾਸ ਕਰਦਾ ਕਿ ਪ੍ਰਮਾਤਮਾ ਇਸ ਤਰ੍ਹਾਂ ਹੀ ਸਾਰਿਆਂ ਨੂੰ ਇਕੱਠੇ ਇੱਕ ਮਾਲਾ ਚ ਪਰੋ ਕੇ ਸਾਰੇ ਅਸੀਂ ਇਕੱਠੇ ਰਹੀਏ ਔਰ ਇਕੱਠੇ ਹੋ ਕੇ ਅਸੀਂ ਐਜੂਕੇਸ਼ਨਾਂ ਵੀ ਲੜੀਏ ਔਰ ਇਕੱਠੇ ਹੋ ਕੇ ਅਸੀਂ ਚੱਲੀਏ। ਜੈ ਵਾਲਮੀਕੀ, ਜੈ ਭੀਮ, ਜੈ ਭਾਰਤ।
ਸੋ ਬਹੁਤ ਵਧੀਆ ਗੱਲ ਹੈ ਵੀ ਅੱਜ ਅਸੀਂ ਸਾਰੇ ਭਰਾ ਇਕੱਠੇ ਹੋਏ ਆ। ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਨੇ ਭਾਈ ਭਾਈ। ਸੋ ਐਸਸੀ ਭਾਈਚਾਰਾ ਸਾਡਾ ਆਪਣਾ ਵਾ, ਵਾਲਮੀਕੀ ਭਾਈਚਾਰਾ, ਰਵਿਦਾਸ ਭਾਈਚਾਰਾ, ਮਸੀਹ ਭਾਈਚਾਰਾ, ਮਜਬੀ ਸਿੱਖ ਭਾਈਚਾਰਾ, ਅਸੀਂ ਸਾਰੇ ਇੱਕ ਪਲੇਟਫਾਰਮ ਤੇ ਖੜੇ ਆ ਔਰ ਇਕੱਠੇ ਹੋ ਕੇ ਅਸੀਂ ਕੰਮ ਕਰ ਰਹੇ ਆ। ਔਰ ਕੋਈ ਵੀ ਜਿਹੜੀਆਂ ਦੇਸ਼ ਵਿਰੋਧੀ ਤਾਕਤਾਂ ਵਾ ਜਾਂ ਸਮਾਜ ਵਿਰੋਧੀ ਤਾਕਤਾਂ ਵਾ, ਸਾਨੂੰ ਵੱਖ ਨਹੀਂ ਕਰ ਸਕਦੀਆਂ। ਅਸੀਂ ਇੱਕ ਦੂਜੇ ਦੀ ਬਾਂਹ ਬਣ ਕੇ ਚੱਲਦੇ ਹਾਂ ਔਰ ਚੱਲਦੇ ਰਹਾਂਗੇ। ਔਰ ਮੈਂ ਹੁਣ ਪਰਮੇਸ਼ਵਰ ਦੇ ਦਾਸ ਪਾਸਟਰ ਕਮਲਜੀਤ ਜੀ ਨੂੰ ਕਹਾਂਗਾ ਵੀ ਸਾਡੇ ਲਈ ਸਾਰਿਆਂ ਲਈ ਪ੍ਰਾਰਥਨਾ ਕਰਨ ਵੀ ਸਾਡੀ ਭਾਈਚਾਰਕ ਸਾਂਝ ਇੱਦਾਂ ਬਣੀ ਰਵੇ ਔਰ ਪ੍ਰਭੂ ਦੇ ਵਚਨਾਂ ਤੇ ਅਸੀਂ ਇਦਾਂ ਚੱਲਦੇ ਰਹੀਏ। ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ, ਧੰਨਵਾਦ।
ਪਰਮ ਪ੍ਰਧਾਨ ਪਰਮੇਸ਼ਵਰ, ਸਰਵਸ਼ਕਤੀਮਾਨ ਖੁਦਾਵੰਦ, ਮਹਾਨ ਪਰਮੇਸ਼ਵਰ ਪ੍ਰਭੂ ਯੀਸ਼ੂ ਮਸੀਹ ਦੇ ਨਾਮ 'ਚ ਪ੍ਰਭੂ ਜੀ ਅਸੀਂ ਪ੍ਰਾਰਥਨਾ ਕਰਦੇ ਹਾਂ। ਪ੍ਰਭੂ ਜੀ, ਖੁਦਾਵੰਦ ਯੀਸ਼ੂ ਨਾਸਰੀ ਦੇ ਨਾਮ ਦੇ ਵਿੱਚ ਪ੍ਰਭੂ ਅੱਜ ਖੁਦਾਵੰਦ Khambra Church ਦੇ ਵਿੱਚ ਇਸ ਸਮੇਂ ਖੁਦਾਵੰਦ ਜਿੰਨਾ ਵੀ ਵਾਲਮੀਕੀ ਭਾਈਚਾਰੇ ਦੀ ਜਿੰਨੀ ਵੀ ਟੀਮ ਖੁਦਾਵੰਦ ਬੜੇ ਪ੍ਰੇਮ ਦੇ ਨਾਲ ਉਸ ਪਿਆਰ ਭਰੇ ਸੱਦੇ ਨੂੰ ਕਬੂਲ ਕਰਦੇ ਹੋਏ ਪਹੁੰਚੇ ਨੇ ਔਰ ਜਿਨ੍ਹਾਂ ਨੇ ਪ੍ਰਭੂ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦ ਕੀਤਾ, ਇਸ ਮੇਲ ਮਿਲਾਪ ਵਿੱਚ ਹੱਥ ਵਧਾਇਆ, ਪਰਮੇਸ਼ਵਰ ਤੁਹਾਡਾ ਹੱਥ ਇਹਨਾਂ ਸਾਰਿਆਂ ਦੇ ਉੱਤੇ ਆਵੇ ਔਰ ਪਰਮੇਸ਼ਵਰ ਤੁਹਾਡਾ ਪਵਿੱਤਰ ਆਤਮਾ ਇੱਕ ਇੱਕ ਦੇ ਉੱਤੇ ਕਿਰਪਾ ਕਰੇ। ਅੱਜ ਇਹਨਾਂ ਭਾਈਆਂ ਦਾ ਆਉਣਾ ਪਰਮੇਸ਼ਵਰ ਬਰਕਤ ਦਾ ਹਿੱਸਾ ਬਣ ਜਾਵੇ, ਹਰ ਬੁਰਾਈ ਦੂਰ ਹੋ ਜਾਵੇ, ਹਰ ਨੈਗੇਟਿਵਿਟੀ ਦੂਰ ਹੋ ਜਾਵੇ ਔਰ ਮਹਾਨ ਪਰਮੇਸ਼ਵਰ ਇਹ ਭਾਈਚਾਰੇ ਦਾ ਮੇਲ ਮਿਲਾਪ ਦਾ ਜੋ ਵਚਨ ਤੁਸੀਂ ਸਾਨੂੰ ਦਿੱਤਾ ਏ, ਉਹ ਮੈਂ ਰਿਲੀਜ਼ ਕਰਦਾ ਪ੍ਰਭੂ ਇਹਨਾਂ ਦੇ ਉੱਤੇ ਔਰ ਸਾਰੇ ਭਾਈਆਂ ਦੀ ਸਲਾਮਤੀ ਮੰਗਦਾ ਹਾਂ ਅਤੇ ਪ੍ਰਾਰਥਨਾ ਕਰਦਾ ਹਾਂ, ਪਰਮੇਸ਼ਵਰ ਇਹਨਾਂ ਦੇ ਅੰਦਰ ਨਰਮਾਈ, ਮੇਲ ਮਿਲਾਪ, ਭਲਾਈ ਅਤੇ ਕਿਰਪਾ ਬਣੀ ਰਹੇ ਔਰ ਇਹ ਸਦਾ ਮਿਲ ਜੁਲ ਕੇ ਚੱਲਣ। ਪ੍ਰਭੂ ਜੀ, ਪਿਆਰੇ ਪਰਮੇਸ਼ਵਰ ਸਭਨਾਂ ਤੇ ਵੱਡੀ ਕਿਰਪਾ ਕਰਨੀ ਔਰ ਖੁਦਾਵੰਦ ਇਸ ਪੰਜਾਬ ਨੂੰ, ਇਸ ਜਲੰਧਰ ਨੂੰ ਖੁਸ਼ਹਾਲ ਬਣਾਉਣ ਵਿੱਚ ਔਰ ਇੱਕ ਦਾ ਇੱਕੋ ਇੱਕ ਨੌ ਮਾਸ ਦੇ ਰਿਸ਼ਤੇ ਦੀ ਤਰ੍ਹਾਂ ਮਿਲ ਕੇ ਚੱਲਣ ਵਿੱਚ ਸਹਾਇਤਾ ਕਰੋ ਪ੍ਰਭੂ ਜੀ। ਮੇਰੀ ਪ੍ਰਾਰਥਨਾ ਹੈ ਪ੍ਰਭੂ ਜੀ, ਖੁਦਾਵੰਦ ਜਦੋਂ ਇਹ ਭਾਈ ਇੱਥੋਂ ਜਾਂਦੇ ਨੇ, ਆਨੰਦ ਤੇ ਖੁਸ਼ੀ ਦਾ ਮੁਕਟ ਇਹਨਾਂ ਦੇ ਸਿਰਾਂ ਉੱਤੇ ਹੋਵੇ ਔਰ ਤੁਹਾਡੇ ਪਵਿੱਤਰ ਕਲਾਮ ਦੀ ਬਰਕਤ ਇਹਨਾਂ ਦੇ ਉੱਤੇ ਉਂਡੇਲਦਾ ਪ੍ਰਭੂ ਜੀ। ਔਰ ਦਿਲ ਦੀਆਂ ਗਹਿਰਾਈਆਂ ਤੋਂ ਅਸੀਂ ਸਵਾਗਤ ਕਰਦੇ ਹਾਂ। ਇਹ ਸਾਡਾ ਭਾਈਚਾਰਾ ਹੈ, ਸਾਡਾ ਪ੍ਰੇਮ ਹੈ।
ਹਾਲੇਲੂਇਆ, ਸੋ ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ ਇੱਕ ਵਾਰੀ ਫੇਰ। ਅ, ਪਿਛਲੇ ਦਿਨਾਂ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਕੁਝ ਸ਼ਰਾਰਤੀ ਅਨਸਰ ਜਿਹੜੇ ਸਾਡੀ ਆਪਸੀ ਭਾਈਚਾਰਕ ਸਾਂਝ ਖਰਾਬ ਕਰਨਾ ਚਾਹੁੰਦੇ ਸੀ, ਸਾਨੂੰ ਲੜਾਉਣਾ ਚਾਹੁੰਦੇ ਸੀ, ਉਹਨਾਂ ਦੀ ਜਿਹੜੀ ਮਨਸ਼ਾ ਵਾ ਪੂਰੀ ਪਰਮੇਸ਼ਵਰ ਨੇ ਨਹੀਂ ਹੋਣ ਦਿੱਤੀ ਔਰ ਸਾਰਾ ਮਸਲਾ ਜਿਹੜਾ ਵਾ ਬੈਠ ਕੇ ਸਾਰਾ ਖਤਮ ਹੋ ਗਿਆ। ਔਰ ਅ, ਜਦੋਂ ਅਸੀਂ ਸਮਾਜ ਦੇ ਵਿੱਚ ਵਿਚਰਦੇ ਹਾਂ, ਕੰਮ ਕਰਦੇ ਹਾਂ ਔਰ ਕੁਝ ਗੱਲਾਂ ਜਿਹੜੀਆਂ ਹੁੰਦੀਆਂ, ਜਿਹੜੀਆਂ ਵਚਨ ਤੋਂ ਇੱਧਰ ਉੱਧਰ ਸਾਡੇ ਕੋਲ ਹੋ ਜਾਂਦੀਆਂ, ਉਸ ਗੱਲਾਂ ਦਾ ਮੈਂ ਉਸ ਗੱਲ ਨੂੰ ਮਹਿਸੂਸ ਕਰਦਾ ਔਰ ਉਸ ਗੱਲ ਤੇ ਅਸੀਂ ਧਿਆਨ ਕਰਦੇ ਹਾਂ ਔਰ ਅਗਾਂਹ ਇਸ ਚੀਜ਼ ਦਾ ਵੀ ਧਿਆਨ ਰੱਖਾਂਗੇ ਵੀ ਸਾਡੇ ਸਮੁੱਚਾ ਜਿਹੜਾ ਮਸੀਹ ਭਾਈਚਾਰਾ ਵਾ ਉਹਨੂੰ ਕੋਈ ਵੀ ਠੇਸ ਨਾ ਲੱਗੇ। ਸੋ ਅ, ਆਉਣ ਵਾਲੇ ਦਿਨਾਂ ਦੇ ਵਿੱਚ ਮਸੀਹ ਭਾਈਚਾਰੇ ਲਈ ਬਹੁਤ ਜ਼ਿਆਦੀਆਂ ਖੁਸ਼ਖਬਰੀਆਂ ਅਸੀਂ ਲੈ ਕੇ ਆ ਰਹੇ ਹਾਂ ਔਰ ਮਸ਼- ਮਸੀਹ ਭਾਈਚਾਰਾ ਸਾਡਾ ਚੜ੍ਹਦੀ ਕਲਾ 'ਚ ਹੈ ਔਰ ਚੜ੍ਹਦੀ ਕਲਾ 'ਚ ਰਹੇਗਾ। ਔਰ ਪਰਮੇਸ਼ਰ ਅੱਗੇ ਪ੍ਰਾਰਥਨਾ ਕਰਦੇ ਹਾਂ ਵੀ ਸਾਰੇ ਖੁਸ਼ੀ ਵਸਣ, ਸਾਰੇ ਸੁੱਖ ਚੈਨ ਦੇ ਨਾਲ ਰਹਿਣ। ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ।